ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੈਠੀ ਸਾਧ ਸੰਗਤ ਜੀਓ, ਕਿ ਅੱਜ ਅਸੀਂ ਕਿਰਤ ਦੇ ਗੁਰੂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪ੍ਰਤੀ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਵਿਸ਼ਵਕਰਮਾ ਦਿਵਸ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਕੀ ਸੁਨੇਹਾ ਲਾਇਆ ਸੀ। ਅਸੀਂ ਸਾਰੇ ਕਿਰਤ ਦੇ ਪੁਜਾਰੀ ਹਾਂ। ਭਾਵੇਂ ਬਾਬੇ ਨਾਨਕ ਦੀ ਬਾਣੀ ਤੋਂ ਸਿੱਖ ਲਈਏ, ਭਾਵੇਂ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਤੋਂ ਸਿੱਖ ਲਈਏ, ਭਾਵੇਂ ਵਿਸ਼ਵਕਰਮਾ ਜੀ ਦੇ ਜੀਵਨ ਤੋਂ ਸਿੱਖ ਲਈਏ, ਕਿਰਤ ਤੋਂ ਬਿਨਾਂ ਤੇ ਕਿਰਤ ਤੋਂ ਵੱਡੀ ਕੋਈ ਕਮਾਈ ਇਸ ਦੁਨੀਆ ਤੇ ਨਹੀਂ। ਨਵਤੇਜ ਭਾਰਤੀ ਜੀ ਨੇ ਲਿਖਿਆ ਸੀ ਕਿ ਇਹ ਦੁਨੀਆ, ਇਹ ਧਰਤੀ ਸੂਰਜ ਦੇ ਦੁਆਲੇ ਨਹੀਂ ਘੁੰਮਦੀ, ਇਹ ਕਿਰਤ ਕਰਦੇ ਹੱਥਾਂ ਦੇ ਦੁਆਲੇ ਘੁੰਮਦੀ ਹੈ। ਸੋ ਇਹ ਧਰਤੀ ਹੈ ਜਿਹੜੀ, ਇਹ ਕਿਰਤ ਕਰਦੇ ਹੱਥਾਂ ਕਰਕੇ ਵਸੀ ਹੋਈ ਹੈ।
ਜੇਕਰ ਅਸੀਂ ਦਸਾਂ ਨਹੁੰਆਂ ਦੀ ਕਿਰਤ ਕਰਦੇ ਹਾਂ, ਆਪਣੀ ਇਮਾਨਦਾਰੀ ਤੇ ਖੜ੍ਹੇ ਰਹਿੰਦੇ ਹਾਂ, ਤਾਂ ਹੀ ਇਸ ਧਰਤੀ ਦਾ ਵਜੂਦ ਕਾਇਮ ਹੈ ਤੇ ਇਸ ਦਾ ਪ੍ਰਤੱਖ ਸਬੂਤ ਸਾਨੂੰ ਦੁਨੀਆ ਦੇ ਇਤਿਹਾਸ ਚੋਂ ਮਿਲ ਜਾਂਦਾ ਹੈ, ਜਦੋਂ ਅਸੀਂ ਕਹਿੰਦੇ ਕਿ ਸਿਕੰਦਰ ਵੀ ਖਾਲੀ ਹੱਥੀਂ।
ਡੇ ਦੇ ਉੱਤੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਪਹੁੰਚੇ ਹੋ, ਕੀ ਕਹਿਣਾ?
ਅੱਜ ਮੈਂ ਮਲੋਟ ਵਿਖੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਆਈ ਹਾਂ ਔਰ ਵਿਸ਼ਵਕਰਮਾ ਦਿਵਸ, ਜੋ ਕਿ ਇੱਕ ਮਹਾਨ ਦਿਵਸ ਔਰ ਕਿਰਤ ਦਾ ਸੁਨੇਹਾ ਦਿੰਦੇ ਗੁਰੂ ਦਾ ਦਿਵਸ ਹੈ। ਅੱਜ ਮੈਂ ਆਪਣੇ ਭੈਣ ਭਰਾਵਾਂ ਨੂੰ ਇਹਦੇ ਤੇ ਮੁਬਾਰਕਬਾਦ ਵੀ ਦਿੰਦੀ ਹਾਂ ਔਰ ਉਹਨਾਂ ਦੇ ਜੋ ਵਚਨ ਸੀ, ਉਹਨਾਂ ਦੀ ਜੋ ਜ਼ਿੰਦਗੀ ਦਾ ਸੁਨੇਹਾ ਸੀ, ਉਹਦੇ ਤੇ ਚੱਲਣ ਲਈ ਵੀ ਅਪੀਲ ਕਰਾਂਗੀ। ਸੋ ਮੈਂ ਸਾਰੇ ਮਲੋਟ ਵਾਸੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਅੱਜ ਦੇ ਦਿਨ ਤੇ ਮੁਬਾਰਕਬਾਦ।
ਮੈਮ, ਸੀਐਮ ਸਾਹਿਬ ਦੀ ਵੀਡੀਓ ਵਾਇਰਲ ਹੋਈ ਹੈ, ਉਸ ਨੂੰ ਕਿਵੇਂ?
ਮੈਨੂੰ ਲੱਗਦਾ ਕਿ AI ਇੱਕ ਬਹੁਤ ਹੀ ਘਟੀਆ ਕਿਸਮ ਦੀ ਐਪ ਹੈ ਜੋ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਘਟੀਆ ਜਿਹੜੀਆਂ ਬਦਲਾਵ ਲੈ ਕੇ ਆਉਂਦੀ, ਤਾਂ ਇਹਨੂੰ ਸਾਨੂੰ ਕੰਡੈਮ ਕਰਨਾ ਚਾਹੀਦਾ।